ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ ਜੀ? ਵਧੀਆ।
ਪੂਰੇ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਦੀਪ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
7657814882।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਕਿਹੜਾ ਸੂਆ ਸੂਈ ਆ?
ਇਹ ਦੇਖ ਲਓ ਜੀ, ਪਹਿਲਾ ਹੋਊ ਜਾਂ ਦੂਜਾ ਹੋਊਗਾ, ਆਪਾਂ ਤਾਂ ਮੁੱਲ ਲਈਆਂ ਅੱਜ ਹੀ ਆਪਣੇ ਕੋਲੇ ਤਾਂ ਅੱਜ ਤੜਕੇ ਆਈਆਂ।
ਠੀਕ ਆ।
ਹਾਂ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈਆਂ ਨੂੰ ਤਾਂ ਹੋ ਗਏ ਹੋਣੇ ਜੀ 4-4 5-5 ਮਹੀਨੇ।
ਠੀਕ ਆ। ਦੁੱਧ ਕਿੰਨਾ ਬਾਈ ਇਹਦੇ ਥੱਲੇ?
6 ਕਿਲੋ ਦੁੱਧ ਆ ਜੀ ਇਹਦੇ ਥੱਲੇ।
ਠੀਕ ਆ। ਨੈਟ ਤਿਆਰ ਆ?
ਹਾਂ, ਉੱਥੇ ਅੱਜ ਆਈਆਂ, ਉੱਥੇ ਮੈਂ ਦੋ ਡੰਗ ਚੋ ਕੇ ਲਈਆਂ 6 ਕਿਲੋ।
ਠੀਕ ਆ।
ਹਾਂ, ਵੀ ਅੱਜ ਮਾੜਾ ਮੋਟਾ ਉੱਪਰਾ ਕਰਕੇ ਘਟ ਜਾਣ, ਅਬਲੀ ਤਾਂ ਘਟਦੀਆਂ ਨਹੀਂ ਹੈਗੀਆਂ।
ਹੂੰ। ਠੀਕ ਆ।
ਕਿਉਂ ਜੀ ਜੂ ਲਾਈ ਬੈਠੀਆਂ ਕਈ ਫਿਰ ਘਰ ਜਾਂਦਾ।
ਹੂੰ।
ਉਹ ਸੀਲ ਸਾਊ ਬੜੀਆਂ ਹੈਗੀਆਂ।
ਹੂੰ।
ਧਾਰ ਧੂਰ ਇਹਦਾ ਨਾ ਲੱਗਦਾ ਵੀ ਥਣ ਆਸਮ ਬੁਸੋਂ ਕਹਿ ਵਧੀਆ ਬਣਾ ਜਾਂਦੀ ਹੈ।
ਹੂੰ। ਠੀਕ ਆ।
ਆ ਦੇਖੋ ਧਾਰ ਧੂਰ,
ਹੂੰ। ਚਵਾਈ ਚੁਈ ਬਾਈ ਕਹਿੰਦਾ ਨੰਬਰ 1 ਲੈ। ਥਣ ਚੈੱਕ ਕਰ ਲਓ ਨੇੜ ਤੋਂ, ਕੱਲਾ ਕੱਲਾ ਥਣ ਆ ਬਈ। ਖੋਲ ਲਾ ਬਈ, ਤੋਰ ਕੇ ਦਿਖਾ ਦੇ। ਠੰਡੀ ਸੀਲ ਆ, ਧਾਰ ਧੂਰ ਚੰਗੀ ਹੈਗੀ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ।
ਧਾਰ ਬਹੁਤ ਵਧੀਆ, ਦੋਨਾਂ ਦੀ ਧਾਰ ਸੋਹਣੀ ਆ।
ਊਂ ਵੈੜ ਚੰਗੀ ਆ ਨਾ, ਸੁਨੱਖੀ ਆ ਵੈੜ।
ਬਹਿੜ ਸੁਨੱਖੀ ਬਹੁਤ ਆ ਕਿ ਪਾਲਕ ਬੱਚੀ ਆ।
ਹੂੰ, ਸਹੀ ਗੱਲ ਆ। ਹੂੰ
ਹੈ ਵੀ ਇਹ ਪਹਿਲਾ ਦੂਜਾ ਕਸੂਆ ਥੋੜੀ ਜੀ ਬਸ ਸੇਵਾ ਸੂਵਾ ਘੱਟ ਸੀ ਤਾਂ ਦੁੱਧ ਘੱਟ ਜਾਂਦੀਆਂ।
ਹੂੰ। ਠੀਕ ਆ। ਹੂੰ, ਮੋੜ ਦੇ ਬਈ। ਤੇ ਕੀ ਮੁੱਲ ਆ ਬਾਈ ਇਹਦਾ?
ਬਹੁਤ ਮੁੱਲ ਆਪਾਂ ਜਾਇਜ਼ ਹੀ ਰੱਖਾਂਗੇ ਇਹਦਾ 15,000 ਰੁਪਿਆ ਜੀ।
ਮਾਨਤਾਨ ਹੋ ਜੂ ਬਾਈ?
ਮਾ ਕਰ ਦਾਂਗੇ ਛੋੜ ਛਾੜ।
ਠੀਕ ਆ। 15,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਦ ਵੱਡ ਚੰਗਾ, ਥਣ ਥੁਣ ਚੰਗਾ ਗਾ ਬਾਈ। ਅੱਗੇ ਬਾਈ 2 ਨੰਬਰ, ਕਿਹੜਾ ਸੂਆ?
ਇਹ ਵੀ ਦੂਜੇ ਕੀ ਆ, ਦੂਜਾ ਜਾਂ ਤੀਜਾ, ਇਹ ਥੋੜੀ ਜਿਹੀ ਲਿੱਸੀ ਆ, ਬਸ ਇੱਕ ਘਰੋਂ ਲਈਆਂ ਗਈਆਂ।
ਠੀਕ ਆ।
ਹਾਂ, ਇਹ 1.5 ਮਹੀਨੇ ਦੀ ਬਣੀ ਦੱਸਿਆ ਡਾਕਟਰ।
ਅੱਛਾ।
ਇਹਦੇ ਆ ਦੇਖਿਆ ਗਿੱਡ ਗੁੱਡ ਜੀ ਆਉਂਦੀ, ਅੱਖਾਂ 'ਚ ਜੀ ਜੂ ਜੇ ਹੋਣਗੇ।
ਠੀਕ ਆ।
ਹਾਂ, ਇਹਦੇ ਥੱਲੇ ਵੀ 6 ਕਿਲੋ ਹੈਗਾ।
ਹੂੰ, ਤੇ ਦੁੱਧ ਇਹਦੇ ਥੱਲੇ? ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ ਹਾਂ, ਪੂਰੀ ਠੰਡੀ।
ਠੰਡੀ ਆ ਇਹ ਵੀ? ਅੱਛਾ।
ਕੋਈ ਇਹ ਦੋਨੇ ਹੀ ਅੱਜ ਆਈਆਂ, ਉੱਥੇ ਮੈਂ ਚੋ ਚੋ ਲਈਆਂ 6-6 ਕਿਲੋ।
ਠੀਕ ਆ।
ਵੀ ਕਈ ਵਾਰੀ ਮਾੜਾ ਮੋਟਾ ਚਲੋ ਉੱਪਰਾ ਕਰਕੇ ਘਟ ਜਾਣ ਤਾਂ ਕਹਿ ਨਹੀਂ ਸਕਦੇ।
ਠੀਕ ਆ ਬਾਈ।
ਹਾਂ, ਤੋਰਾ ਤਾਰਾ ਤਾਂ ਦੋਨਾਂ ਦਾ ਹੀ ਵਧੀਆ।
ਹਾਂ, ਇਹਦਾ ਮੁੱਲ ਬਾਈ?
ਇਹ ਬਸ 12 ਦੀ ਦੇ ਦਾਂਗੇ ਜੀ।
ਮਾਨਤਾਨ ਹੋ ਜੂ ਬਾਈ?
ਬਹੁਤ ਮਾੜੀ ਮੋਟੀ ਪਹਿਲਾਂ ਹੀ ਆਪਾਂ ਮੁੱਲ ਜਾਇਜ਼ ਰੱਖੇ ਆ, ਚਲੋ ਛੋੜ ਛਾੜ ਜੀ ਫੇਰ ਵੀ ਕਰ ਦਾਂਗੇ।
ਹੂੰ। ਠੀਕ ਆ।
ਹਾਂ,
12,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਵੈੜਾਂ ਬਾਈ ਕੋਲੇ ਦੋ ਸੀ। ਲੈ ਠੰਡੀ ਸੀਲ ਇਹ ਵੀ ਪੂਰੀ ਆ, ਲੈ ਚਵਾਈ ਚੁਈ ਚੰਗੀ ਆ।
ਆ ਦੇਖੋ। ਹਾਂ ਲੈ,
ਹੈ।
ਚਵਾਈ ਬਹੁਤ ਬਹੁਤ ਵਧੀਆ ਹੈਗੀ।
ਹੂੰ, ਲੈ ਧਾਰਾਂ ਮਾਰ ਕੇ ਦਿਖਾਤੀਆਂ ਬਾਈ ਨੇ।
ਇਹ ਹੁਣ ਤਾਂ ਚੋਈਆਂ ਵੀ ਮੰਨ ਲਓ, ਇਹ ਹਜੇ ਤਾਂ ਕੀ ਤੜਕੇ ਦਾ ਹੀ ਟਾਈਮ ਆ।
ਹੂੰ। ਠੀਕ ਆ। ਹੂੰ, ਚਵਾਈ ਇਹਨਾਂ ਦੀ ਬਾਈ ਕਹਿੰਦਾ ਮੈਂ ਕਰਤੀ।
ਤੇ ਚਵਾਈ ਹੋਈ ਨੂੰ ਮੈਨੂੰ ਲੱਗਦਾ ਅੱਧਾ ਘੰਟਾ ਹੀ ਹੋਇਆ ਹੋਊ ਫਿਰ, ਕਿਉਂ ਸੁਬਾਹ ਦਾ ਟਾਈਮ ਆ ਬਾਈ, ਪਹਿਲੀ ਵੀਡੀਓ ਆਪਣੀ।
ਉਹ ਜੋ ਅੱਧਾ ਘੰਟਾ ਹੋ ਗਿਆ ਹੋਊ ਜੀ ਬਸ। ਹਾਂ, 8 ਵਜੇ ਦਾ ਟਾਈਮ ਆ ਹੁਣ।
ਤੇ ਬੈੜ ਉਹ ਵੀ ਚੰਗੀ ਹੈ, ਰੰਗ ਰੂਪ ਚੰਗਾ, ਜੇ ਕੋਈ ਵੀਰ ਸਾਂਭ ਲੂਗਾ ਹਨਾ ਆਪਦਾ।
ਹਾਂ, ਵੀ ਨਾਲੇ ਆਇਆ ਵੀ ਭਾਅ ਛੋਟੇ ਆ ਦੁੱਧ ਪੀਣ ਨੂੰ, ਵਿੱਚ ਵਿੱਚ ਗਰੀਬ ਬੰਦੇ ਬਾਹਲੇ ਮੰਗਦੇ ਸੀ ਕਿ ਵੀ ਛੋਟਾ ਭਾਅ ਹੋਵੇ।
ਬਾਕੀ ਆਪਦਾ ਖਰਚਾ ਚੱਕ ਲੈਣਗੀਆਂ ਹਨਾ।
ਇਹ ਨਹੀਂ ਮੰਨ ਲਓ ਆਏ ਆ ਨਾ, ਇਹ ਜਦੋਂ ਮਾੜਾ ਜਿਹਾ ਸਾਂਭ ਗਈ, ਇਹ ਦੁੱਧ ਵੀ ਚੱਕ ਲੈਣੀ ਆ।
ਹੂੰ ਹੂੰ ਠੀਕ ਆ ਬਾਈ,
ਆ ਜਿਵੇਂ ਫਿੱਕੀ ਐ, ਇਹਨੂੰ ਮਾੜੀ ਮੋਟੇ ਫੀਡ ਫੂਡ ਕਣਕ ਕੁਣਕ ਪੈਣ ਲੱਗ ਗਈ, ਇਹਨੂੰ ਚੱਕ ਲੈਣਾ।
ਬਹੁਤ ਠੀਕ ਆ ਬਾਈ, ਧੰਨਵਾਦ।